ਕੀ ਰੂਪਰੇਖਾ ਉਲੀਕੀ ਗਈ ਜਿਹੜਾ ਪੰਥਕ ਇਕੱਠ ਉੱਨੀ ਤਰੀਕ ਨੂੰ ਸੱਦਿਆ ਗਿਆ ਤੁਹਾਡੇ ਵੱਲੋਂ?
ਇਹ ਜੀ ਜੋ ਸਾਡੀ ਕੌਮ ਦੇ ਉੱਪਰ ਤਸ਼ੱਦਦ ਹੋ ਰਿਹਾ ਜਾਂ ਸਾਨੂੰ ਬੇਇਨਸਾਫੀਆਂ ਹੋ ਰਹੀਆਂ, ਸਾਡੀ ਕੋਈ ਕਿਤੇ ਗੱਲ ਸੁਣੀ ਨਹੀਂ ਜਾ ਰਹੀ। ਇੰਨੇ ਵੱਡੇ ਮਾਰਜਨ ਨਾਲ ਜਿੱਤਣ ਤੋਂ ਬਾਵਜੂਦ ਵੀ ਸਾਡੇ ਬੰਦਿਆਂ ਨੂੰ ਛੱਡਿਆ ਨਹੀਂ ਜਾ ਰਿਹਾ ਜਾਂ ਘੱਟ ਗਿਣਤੀਆਂ ਨਾਲ ਜੋ ਹੋ ਰਿਹਾ, ਤੇ ਉਹਦੇ ਵਾਸਤੇ ਅਸੀਂ ਆਉਣ ਵਾਲੇ ਸਮੇਂ ਲਈ ਸਾਨੂੰ ਕੀ ਕਰਨਾ ਚਾਹੀਦਾ, ਕਿਹੋ ਜਿਹੀ ਰੂਪਰੇਖਾ, ਕਿਹੋ ਜਿਹਾ ਸੰਘਰਸ਼ ਵਿੱਢਣਾ ਚਾਹੀਦਾ, ਉਹਦੇ ਵਾਸਤੇ ਅਸੀਂ ਇਹ ਪੰਥਕ ਇਕੱਠ ਸੱਦਿਆ ਤੇ ਉੱਥੇ ਇਹ ਵਿਚਾਰਾਂ ਹੋਣਗੀਆਂ ਕਿ ਸਾਨੂੰ ਆਉਣ ਵਾਲੇ ਸਮੇਂ ਲਈ ਕੀ ਰਣਨੀਤੀ। ਤੇ ਬਾਕੀ ਦੂਜਾ ਅਸੀਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਦਾ ਜਾਂ ਜਿਹੜੀ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਆਉਂਦੀ ਆ, ਤੇ ਉਹ ਅਸੀਂ ਕਹਿੰਦੇ ਸੋਚਦੇ ਹਾਂ ਕਿ ਉਹ ਉਹ ਸਿੱਖੀ ਨੂੰ ਪ੍ਰਣਾਏ ਹੋਏ ਲੋਕ, ਸਿੱਖੀ ਸੋਚ ਵਾਲੇ ਲੋਕ ਜਿਹੜੇ ਉਹ ਜਿਹੜੇ ਇਸ ਵਾਸਤੇ ਨਿਪੁੰਨ ਹੋਣ, ਜਿਹੜੇ ਆਪਣਾ ਸਮਾਂ ਕੱਢ ਸਕਦੇ ਹੋਣ, ਸਬਰ ਸੰਤੋਖ ਵਾਲੇ ਹੋਣ, ਰੱਬ ਦੀ ਰਜ਼ਾ 'ਚ ਰਹਿਣ ਵਾਲੇ ਹੋਣ, ਸੇਵਾ ਸੇਵਾ ਭਾਵਨਾ ਨਾਲ ਅੱਗੇ ਆਉਣ ਵਾਲੇ ਹੋਣ, ਉਹਨਾਂ ਲੋਕਾਂ ਨੂੰ ਅੱਗੇ ਲਿਆ ਕੇ ਤੇ ਜੋ ਸਾਡੀ ਕੌਮ ਦੀ ਦਸ਼ਾ ਉਹ ਉਹ ਚੋਂ ਨੂੰ ਉਹਦੀ ਕੋਈ ਬਦ ਬਦਲਾਅ ਲਿਆਈਏ। ਤੇ ਜੋ ਸਾਡੇ
ਚਾਰਾਜੋਈ ਚੱਲ ਰਹੀ ਆ ਭਾਈ ਅੰਮ੍ਰਿਤਪਾਲ ਸਿੰਘ ਨੂੰ ਛਡਾਉਣ ਦੀ ਅਗਲੇ ਪਾਸੇ ਜੇ ਜਿੱਤਣ ਤੋਂ ਬਾਅਦ ਦੇ ਵਿੱਚ ਜਿੱਥੇ ਕਿ ਸਪੀਕਰ ਸਾਹਿਬ ਤੱਕ ਪਹੁੰਚ ਕੀਤੀ ਗਈ, ਸਹੁੰ ਚੁੱਕ ਸਮਾਗਮ ਵੀ ਹੋ ਚੁੱਕਾ ਵਾ ਉਹਨਾਂ ਦਾ, ਉਸ ਤੋਂ ਬਾਅਦ ਦੇ ਵਿੱਚ ਅਮਿਤ ਸ਼ਾਹ ਨੂੰ ਮਿਲਣ ਦੀਆਂ ਗੱਲਾਂ ਹੋਈਆਂ ਸੀ, ਸ਼ਾਇਦ ਉਹ ਟਾਈਮ ਨਹੀਂ ਮਿਲਿਆ। ਹੁਣ ਉਸ ਤੋਂ ਬਾਅਦ ਦੇ ਵਿੱਚ ਕੋਈ ਰੂਪਰੇਖਾ ਉਲੀਕੀ ਗਈ ਦਿੱਲੀ ਵਾਲੇ ਪਾਸਿਓਂ ਕੋਈ?
ਨਹੀਂ, ਅਜੇ ਉਹ ਤੇ ਸਰਬਜੀਤ ਹੋਣਾ ਨੇ ਕਹਿੰਦੇ ਸੀ ਕਿ ਉਹਨਾਂ ਨੂੰ ਉਹਨਾਂ ਨੇ ਕੋਈ ਗੱਲ ਕੀਤੀ ਸੀ ਉਹਦੇ ਬਾਰੇ। ਚਲੋ ਠੀਕ ਹੈ, ਉਹ ਟਾਈਮ ਪਤਾ ਨਹੀਂ ਹੁਣ ਦੁਬਾਰਾ ਮਿਲਦਾ ਨਹੀਂ ਮਿਲਦਾ, ਉਹ ਤੇ ਅਸੀਂ ਉਹ ਐਡਾ ਕੋਈ ਭਾਈ ਸਾਹਿਬ ਵੀ ਕੋਈ ਐਡੀ ਚਿੰਤਤ ਨਹੀਂ ਕਿ ਮੈਂ ਜੇਲ੍ਹ 'ਚ ਹਾਂ ਤੇ ਕੋਈ ਮੁਸ਼ਕਲ ਨਹੀਂ ਗੀ। ਪਰ ਇਹ ਚੀਜ਼ ਹੈ ਕਿ ਕੌਮ ਦੇ ਲੋਕ ਚਾਹੁੰਦੇ ਆ ਕਿ ਉਹਨਾਂ ਨੂੰ ਅਸੀਂ ਐਡੀ ਵੱਡੀ ਐਡੀ ਬਹੁਮਤ ਨਾਲ ਜਿਤਾਇਆ ਤੋਂ ਆ ਕੇ ਸਾਡੇ ਕਾਰਜ ਕਰਨ ਤੇ ਕੌਮ ਦੀ ਅਗਵਾਈ ਕਰਨ। ਤੇ ਇਸ ਕਰਕੇ ਇਹ ਸਾਨੂੰ ਰੋਜ਼ ਹੀ ਇਹੋ ਜਿਹੇ ਸੁਝਾਅ ਮਿਲਦੇ ਸੀ, ਆਪਾਂ ਨੂੰ ਕੋਈ ਨਾ ਕੋਈ ਕਰਨਾ ਚਾਹੀਦਾ। ਤੇ ਅਸੀਂ ਇਹ ਇਹ ਮੌਕੇ ਤੇ ਇਹ ਪੰਥਕ ਇਕੱਠ ਕਰਕੇ ਉੱਥੇ ਆਉਣ ਵਾਲੇ ਸਮੇਂ ਲਈ ਕੀ ਇੱਦਾਂ ਦਾ ਉਹਨਾਂ ਨੂੰ ਬਾਹਰ ਕੱਢ ਕਢਾਉਣ ਵਾਸਤੇ, ਬੰਦੀ ਸਿੰਘਾਂ ਨੂੰ ਛੁਡਾਉਣ ਵਾਸਤੇ, ਜਾਂ ਜਿਹੜੇ ਹੋਰ ਬੇਅਦਬੀਆਂ ਦੇ ਮਾਮਲੇ ਆ ਜਿਹੜੇ ਕਿ ਪੰਜਾਬ ਤੋਂ ਚੁੱਕ ਕੇ ਚੰਡੀਗੜ੍ਹ 'ਚ ਬਦਲੀ ਕੀਤੇ ਜਾ ਰਹੇ ਆ, ਉਹਨਾਂ 'ਤੇ ਉਹਨਾਂ ਨੂੰ ਮਤਲਬ ਇਨਸਾਫ ਤੋਂ ਇਨਕਾਰ ਕਰਨ ਵਾਲੀ ਗੱਲ ਹੋ ਰਹੀ ਆ, ਉਹਦੇ ਵਾਸਤੇ ਆਪਾਂ ਸੋਚ ਰਹੇ ਹਾਂ ਕਿ ਕੋਈ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਕੋਈ ਬੈਠ ਕੇ ਕੋਈ।
ਵਕੀਲ ਸਾਹਿਬਾਂ ਵੱਲੋਂ ਕੋਈ ਚਾਰਾਜੋਈ, ਤੁਹਾਡੇ ਵੱਲੋਂ ਕੋਈ ਚਾਰਾਜੋਈ ਇਹੋ ਜਿਹੀ ਹੋਈ ਕਿ ਉਹਨਾਂ ਨੂੰ ਬਾਹਰ ਲਿਆਉਣ ਦੀ?
ਹਾਂਜੀ, ਉਹਨਾਂ ਦੀ ਜਿਹੜੀ ਐਨ ਐਸ ਏ ਨੂੰ ਚੈਲੰਜ ਕਰਨ ਵਾਸਤੇ ਉਹ ਆਪਾਂ ਹੁਣ ਪਹਿਲੀ ਵਾਰ ਆਈ ਭਾਈ ਸਾਹਿਬ ਦੇ ਇਹ ਜਿਹੜੇ ਕਿ ਉਹ ਵਕੀਲਾਂ ਨੇ ਉਹਨਾਂ ਦੇ ਚਾਰਾਜੋਈ ਕੀਤੀ ਹੈ, ਤੇ ਉਹ ਮੇਰਾ ਖਿਆਲ ਹੁਣ ਅਠਾਈ ਅਗਸਤ ਉਹਦੀ ਡੇਟ ਆ, ਤੇ ਉਹ 'ਤੇ ਮੇਰਾ ਖਿਆਲ ਹੈ ਕਿ ਅਸੀਂ ਉਮੀਦ ਹੈ ਕਿ ਉੱਥੇ ਕੋਈ ਠੀਕ ਹੈ ਪੋਜ਼ੀਟਿਵ ਰਿਸਪੌਂਸ ਆਊਗਾ।
ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਕਿਹਾ ਗਿਆ ਸੀ ਕਿ ਮੈਨੂੰ ਟਾਈਮ ਦਿੱਤਾ ਜਾਵੇ, ਮੈਂ ਵੀ ਆਪਣੇ ਇਲਾਕੇ ਦੀ ਆਵਾਜ਼ ਬੁਲੰਦ ਕਰ ਸਕਾਂ ਦਿੱਲੀ ਦੇ ਵਿੱਚ। ਕੀ ਉਹ ਟਾਈਮ ਮਿਲਿਆ ਜਾਂ ਨਹੀਂ ਮਿਲਿਆ, ਗੱਲਬਾਤ ਚੱਲੀ ਉਹਦੇ 'ਤੇ?
ਇਹ ਦੇਖੋ ਤੇ ਹਕੂਮਤ ਦੀ ਧੱਕੇਸ਼ਾਹੀ ਹੈ ਜੀ, ਤੇ ਉਹਨਾਂ ਨੂੰ ਚਲੋ ਰਿਹਾਈ ਤੇ ਛੱਡੀ, ਉਹਨਾਂ ਨੂੰ ਪਾਰਲੀਮੈਂਟ ਸੈਸ਼ਨ 'ਚ ਅਟੈਂਡ ਕਰਨ ਦਾ ਮੌਕਾ ਦਿੱਤਾ ਜਾਣਾ ਸੀ, ਉਹ ਆਪਣੇ ਲੋਕਾਂ ਦੀ ਉਹ ਜਿਹੜੀ ਆਵਾਜ਼ ਉੱਥੇ ਰੱਖ ਸਕਦੇ। ਤੇ ਪਰ ਉਹ ਵੀ ਮੇਰਾ ਖਿਆਲ ਹੈ ਕਿ ਇੱਕ ਜਿਹੜਾ ਡੈਮੋਕ੍ਰੇਸੀ ਦਾ ਢੰਡੋਰਾ ਪਿੱਟਿਆ ਜਾ ਰਿਹਾ, ਉਹਦੇ ਖਿਲਾਫ ਕੰਮ ਕੀਤਾ ਜਾ ਰਿਹਾ। ਇਹ ਇਹ ਇਸ ਚੀਜ਼ ਦਾ ਲੋਕਾਂ ਦੇ ਮਨਾਂ 'ਚ ਵੀ ਬਹੁਤ ਵੱਡਾ ਰੋਸ ਹੈ।